Tiwana Radio ਦੇ ਸਤਿਕਾਰਤ ਸਰੋਤਿਓ, ਲਓ ਆਪਣੇ ਨਾਲ ਜੁੜ ਚੁੱਕੇ ਨੇ ਐਡਵੋਕੇਟ ਰਾਜਨ ਸੈਣੀ ਸਾਹਿਬ। ਸੈਣੀ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Tiwana ਸਾਹਿਬ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਸੁਣਾ ਰਹੇ ਹੋ ਅੱਜ ਜਨਾਬ?
ਅੱਜ ਜੀ ਹਾਸ ਵਿਅੰਗ ਆ, ਜਿਹੜੀ ਕਿ ਇੱਕ ਕਲਪਨਾ ਕੀਤੀ ਮੈਂ, ਉਹ ਹੈ ਜੀ ਭੂਤਾਂ ਦੀ ਸਰਕਾਰ।
<laughs> ਰੇਡੀਓ ਬੰਦ ਕਰਾਉਂਗੇ? ਚਲੋ ਵਕੀਲ ਘਰ ਦੇ ਨੇ, ਲੜ ਲਾਂਗੇ।
ਨਹੀਂ ਜੀ ਨਹੀਂ, ਨਹੀਂ, ਇਹ ਅਸਲ ਭੂਤਾਂ ਦੀ ਹੈ ਜੀ।
ਅੱਛਾ, ਅਸਲ ਭੂਤਾਂ ਦੀ ਹੈ, ਮੈਂ ਕਿਤੇ ਇੰਡੀਆ ਵਾਲਿਆਂ ਦੀ।
ਨਹੀਂ ਜੀ, ਨਹੀਂ ਨਹੀਂ ਨਹੀਂ।
ਸੁਣਾਓ ਜੀ, ਸੁਣਾਓ।
ਇੱਕ ਸ਼ਮਸ਼ਾਨ ਅੱਗੋਂ ਲੰਘਦਿਆਂ ਮਨ ਵਿੱਚ ਆਇਆ ਵਿਚਾਰ, ਸ਼ਾਂਤੀ ਇੱਥੇ ਬਹੁਤ ਹੈ, ਇੱਥੇ ਕਿਸ ਦੀ ਹੈ ਸਰਕਾਰ?
ਹੂੰ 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 ਹੂੰ
ਸੋਚ ਕੇ ਅੰਦਰ ਵੜ ਗਿਆ, ਭੂਤਾਂ ਦੇ ਵਿੱਚ ਖੜ ਗਿਆ।
ਹੂੰ ਹੂੰ
ਇੰਨੇ ਨੂੰ ਇੱਕ ਸਾਬਕਾ ਸਰਪੰਚ ਪਿੱਪਲ ਉੱਤੇ ਚੜ੍ਹ ਗਿਆ। ਕਹਿੰਦਾ ਅੱਜ ਵੱਡੇ ਲੀਡਰ ਨੇ ਆਉਣਾ, ਮੰਤਰੀ ਨੇ ਵੀ ਫੇਰਾ ਪਾਉਣਾ।
ਹੂੰ ਹੂੰ।
ਚੌਕੀਦਾਰ ਜੀ ਸਭ ਭੂਤਾਂ ਦੀਆਂ ਡਿਊਟੀਆਂ ਲਾਓ, ਸ਼ਹਿਰ ਤੋਂ ਕੁਝ ਛਕਣ ਨੂੰ ਮੰਗਵਾਓ,
ਅੱਛਾ ਜੀ। ਹੂੰ ਹੂੰ।
ਮੁਰਗਾ ਬੱਕਰਾ ਜਾਂ ਤਿੱਤਰ ਬਣਾਓ,
ਅੱਛਾ ਜੀ।
ਕਿਸੇ ਤਾਂਤਰਿਕ ਤਾਈਂ ਸੁਨੇਹਾ ਲਾਓ।
ਹੂੰ ਹੂੰ
ਚੁੜੇਲ ਇੱਕ ਖੜੀ ਸੀ ਨੇੜੇ, ਕਹਿੰਦੀ ਸਰਪੰਚਾ ਮੈਨੂੰ ਤਾਂ ਅੱਜ ਕੰਮ ਬਥੇਰੇ।
ਹੂੰ ਹੂੰ
ਵਕੀਲ ਇੱਕ ਆਇਆ ਮੇਰੇ ਘੇਰੇ, ਇਸ਼ਾਰੇ ਤੇ ਹੁਣ ਚੱਲਦਾ ਮੇਰੇ,
ਜੀ। ਹੂੰ
ਕੰਮ ਕਰੇਗਾ ਸਾਰੇ ਤੇਰੇ। ਸੁਣ ਕੇ ਉਸ ਚੁੜੇਲ ਦੀ ਗੱਲ, ਸਰਪੰਚ ਆ ਗਿਆ ਮੇਰੇ ਵੱਲ।
ਹੂੰ ਹੂੰ ਹੂੰ
ਲਾਲ ਅੱਖਾਂ ਨਾਲ ਮੈਨੂੰ ਤੱਕਿਆ, ਕਹਿੰਦਾ ਇਹ ਤਾਂ ਪਹਿਲਾਂ ਹੀ ਜਹਾਨੋਂ ਧੱਕਿਆ,
ਹੂੰ ਜੀ।
ਇਹ ਕੀ ਕਰੂ ਮੁਸ਼ਕਲ ਦਾ ਹੱਲ, ਹਰ ਸਮੇਂ ਕਰਦਾ ਕਾਨੂੰਨ ਦੀ ਗੱਲ।
ਹੂੰ ਹੂੰ ਹੂੰ
ਕਾਰਵਾਈ ਰਜਿਸਟਰ ਮੇਰਾ ਮੰਗਵਾਓ, ਥੋੜੇ ਬਹੁਤੇ ਖਰਚੇ ਪਾਓ, ਮਹਿਫਲ ਆਪਣੀ ਰੰਗੀਨ ਬਣਾਓ।
ਜੀ। ਹੂੰ ਹੂੰ
ਇਹੀ ਤਾਂ ਮੈਂ ਅੱਜ ਤੱਕ ਕਮਾਇਆ, ਐਵੇਂ ਹੀ ਨਹੀਂ ਮੈਂ ਇੱਥੇ ਆਇਆ।
ਹੂੰ ਹੂੰ
ਭੂਤ ਚੜੇਲਾਂ ਸਭ ਹੋ ਗਏ ਇਕੱਠੇ, ਇੱਕ ਦੂਜੇ ਦੇ ਚੁੰਮਣ ਮੱਥੇ।
ਹੂੰ ਹੂੰ
ਇੰਨੇ ਨੂੰ ਇੱਕ ਆਈ ਹਨੇਰੀ, ਮੰਤਰੀ ਜੀ ਨੇ ਪਾਈ ਫੇਰੀ।
ਜੀ।
ਮੁੱਦਿਆਂ ਤੇ ਫਿਰ ਕਰਨ ਵਿਚਾਰ, ਇੱਕ ਦੂਜੇ ਦਾ ਪੂਰਾ ਸਤਿਕਾਰ।
ਹੂੰ ਹੂੰ ਹੂੰ
ਸਰਪੰਚ ਨੇ ਕੀਤਾ ਵਾਹ ਵਾਹ ਖਰਚਾ, ਨਾਲੇ ਹੋਈ ਸਾਰਥਕ ਚਰਚਾ।
ਜੀ। ਹੂੰ
ਸੱਤਾ ਵਿਰੋਧੀ ਦੋਨੋਂ ਆਪੇ, ਸਿਸਟਮ ਬਹੁਤ ਹੀ ਵਧੀਆ ਜਾਪੇ।
ਹੂੰ ਹੂੰ
ਆਪਣਾ ਕਾਜ ਆਪ ਸਵਾਰਦੇ, ਤਾਂ ਹੀ ਤਾਂ ਨਹੀਂ ਇਹ ਹਾਰਦੇ।
ਹੂੰ
ਸੋਚਿਆ ਹੁਣ ਮੈਂ ਵਾਪਸ ਜਾਵਾਂ, ਆਪਣਾ ਤਜਰਬਾ ਖੋਲ੍ਹ ਸੁਣਾਵਾਂ। ਅਸਲੀ ਭੂਤ ਮਨੁੱਖ ਹੈ, ਜਿਸ ਨੂੰ ਹਉਮੈ ਵਾਲਾ ਦੁੱਖ ਹੈ। ਬੰਦਾ ਬੰਦੇ ਨੂੰ ਜਾਂਦਾ ਖਾਈ, ਭੂਤਾਂ ਦੀ ਹੁਣ ਕਦਰ ਵਧਾਈ।
ਹੂੰ ਹੂੰ
ਉਸਤਾਦ ਸਿਕੰਦਰ ਹੁਣ ਬਦਲਾਅ ਦੀ ਵਾਰੀ, ਸੈਣੀ ਕਹਿੰਦਾ ਮੁੜ ਨਹੀਂ ਆਉਂਦੇ ਦੂਜੀ ਵਾਰੀ।
ਹੂੰ ਹੂੰ।
Thank you ਜੀ, ਗ੍ਰੇਟਫੁਲ।
ਮਿਹਰਬਾਨੀ, ਮਿਹਰਬਾਨੀ ਜੀ, ਮਿਹਰਬਾਨੀ। ਸਿਰਾ ਮੁਕਰਰ, thank you. ਸੋ ਇਹ ਸਨ ਦੋਸਤੋ ਐਡਵੋਕੇਟ ਰਾਜਨ ਸੈਣੀ ਸਾਹਿਬ, ਆਪਣੇ ਨਾਲ ਜੁੜੇ ਸਨ। ਸੋ ਪੇਸ਼ ਕਰ ਰਹੇ ਸਨ ਗਦਰ, ਭੂਤਾਂ ਦਾ ਗਦਰ। ਭੂਤ ਵੀ ਗਦਰ ਮਚਾਉਂਦੇ ਨੇ, ਕਰੀਏ ਕੀ, ਕੀਤਾ ਕੀ ਜਾ ਸਕਦਾ ਹੈ। ਸੋ ਇਸ ਮਾਮਲੇ 'ਚ ਕੀਤਾ ਕੀ ਜਾ ਸਕਦਾ ਵੀਰਿਓ, ਤੇ ਕੀਤਾ ਕੀ ਜਾ ਸਕਦਾ ਹੈ, ਬਰਦਾਸ਼ਤ ਕਰਨਾ ਪੈਣਾ ਜੋ ਕੁਛ ਵੀ ਹੈ। ਤੇ ਲਓ ਦੋਸਤੋ, 8000 ਤੋਂ ਵੱਧ ਗਦਰੀ ਇੰਡੀਆ ਆਇਆ, ਗਦਰ ਮਚਾਇਆ, ਪਰ ਗਦਰ ਫੇਲ ਕਰਾਇਆ। ਕਿਹਨੇ ਗਦਰ ਫੇਲ ਕਰਾਇਆ, ਆਪਾਂ ਉਸ 'ਤੇ ਗੱਲਬਾਤ ਕਰਨੀ ਹੈ। ਜਿਸ ਤਰ੍ਹਾਂ ਹੁਣ ਆਪਾਂ ਕਾਲ ਤੁਹਾਡੀ ਨਹੀਂ ਲੈ ਸਕਾਂਗੇ, ਮਾਫੀ ਚਾਹਾਂਗੇ। ਸੋ ਇਹਨਾਂ ਗਦਰੀ ਬਾਬਿਆਂ ਨੇ ਜੋ ਕੁਰਬਾਨੀਆਂ ਕੀਤੀਆਂ, ਉਹਨਾਂ ਕੁਰਬਾਨੀਆਂ ਦਾ ਲੇਖਾ ਜੋਖਾ ਜਦੋਂ ਆਪਾਂ ਕਰਦੇ ਹਾਂ ਤਾਂ ਉਸ ਦੌਰਾਨ ਕਈ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਕੁਛ ਤਾਂ ਵੱਡਾ ਕਾਰਨ ਇਹ ਸੀ ਕਿ ਉਹਨਾਂ ਨੂੰ ਪੂਰਾ ਸਮਾਂ ਨਹੀਂ ਮਿਲ ਸਕਿਆ। ਜਿਸ ਤਰ੍ਹਾਂ ਇਹਨਾਂ ਸਾਰੇ ਗਦਰੀਆਂ ਨੇ ਇਹ ਅੰਦਾਜ਼ਾ ਲਾਇਆ ਸੀ ਕਿ ਘੱਟੋ ਘੱਟ ਸੰਨ 1920 ਤੱਕ, ਜਾਣੀ ਜਦੋਂ ਤੋਂ ਗਦਰ ਲਹਿਰ ਦੀ ਮੂਵਮੈਂਟ ਸ਼ੁਰੂ ਹੋਈ ਹੈ, ਉਦੋਂ ਤੋਂ ਲੈ ਕੇ ਉਹਨਾਂ ਨੂੰ 8-9 ਸਾਲ ਅਗਰ ਮਿਲ ਜਾਣ ਤਾਂ ਉਹ ਗਦਰ ਨੂੰ ਸਫਲ ਬਣਾ ਸਕਦੇ ਨੇ। ਪਰ ਉਸ ਦੌਰਾਨ ਉਹਨਾਂ ਨੂੰ ਓਨਾ ਪੂਰਨ ਸਮਾਂ ਨਹੀਂ ਮਿਲ ਸਕਿਆ, ਕਿਉਂਕਿ ਵਰਲਡ ਵਾਰ 14 'ਚ ਸ਼ੁਰੂ ਹੋ ਗਈ, ਜਿਸ ਕਰਕੇ ਉਹ ਜਿਵੇਂ ਸੀ, ਜਿੱਦਾਂ ਸੀ, ਉਸ ਹਿਸਾਬ ਦੇ ਨਾਲ ਹੀ ਉਹ ਫਿਰ ਉਵੇਂ ਹੀ ਤਿਆਰੀ ਵਿੱਢ ਕੇ ਆਪਣੀ ਉਹਨਾਂ ਨੇ ਇੰਡੀਆ ਆਉਣਾ ਮੁਨਾਸਬ ਸਮਝਿਆ। ਅਤੇ ਜਿਸ ਕਾਰਨ ਪੂਰੀ ਤਿਆਰੀ ਤੋਂ ਬਿਨਾਂ ਉਹ ਵੀ ਇੱਕ ਅੰਗਰੇਜ਼ ਸਰਕਾਰ ਨਾਲ ਆ ਕੇ ਲੜਨਾ, ਅਤੇ ਫਿਰ ਕੁਛ ਆਪਣੀਆਂ ਗਦਾਰੀਆਂ। ਸੋ ਇਹਨਾਂ ਗਦਾਰੀਆਂ ਦੇ ਕਾਰਨ ਗਦਰ ਇਹ ਫੇਲ ਸਾਬਤ ਹੁੰਦਾ। ਪਰ ਫਿਰ ਵੀ ਕਿਹੜੀਆਂ-ਕਿਹੜੀਆਂ ਮੁਸ਼ੱਕਤਾਂ ਉਹਨਾਂ ਨੂੰ ਝੱਲਣੀਆਂ ਪਈਆਂ, ਆਪਾਂ ਉਸ ਦੇ ਵਿੱਚ ਅੱਜ ਜ਼ਿਕਰ ਕਰਾਂਗੇ। ਸੋ ਜਿਸ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਇਹ ਆਪਣੇ ਪਹਿਲੀ ਵੀ ਜਿਹੜੀ ਚਾਰ ਲੜੀਆਂ ਨੇ, ਉਹਨਾਂ ਦੇ ਵਿੱਚ ਵੀ ਕਈ ਹਵਾਲੇ ਨੇ, ਅਤੇ ਪੰਜਵੀਂ ਲੜੀ ਅੱਜ ਦੀ ਤੁਸੀਂ ਅਲੱਗ ਤੋਂ ਸੁਣ ਸਕਦੇ ਹੋ।